ਸਰ, ਅੱਜ ਫਿਰ ਬਾਬਾ ਜੀ ਦੀ ਕਿਰਪਾ ਹੋਈ ਹੈ, ਰੂਪਚੰਦ ਲਾਟਰੀ ਵਾਲੇ ਦੁਕਾਨ ਤੇ ਅੱਜ ਫਿਰ ਇਨਾਮ ਨਿਕਲਿਆ ਹੈ ਜੀ। ਅੱਜ ਜਿਹੜਾ ਇਨਾਮ ਨਿਕਲਿਆ, ਉਹ ਮੈਂ ਦੱਸਦਾ ਕਿਵੇਂ ਨਿਕਲਿਆ ਹੈ। ਅੱਜ ਬਿਆਸ ਵਾਲੇ ਬਾਬਾ ਜੀ, ਜਿਹੜੇ ਕਿ 9 ਤਰੀਕ ਨੂੰ ਇੱਥੇ ਦਰਸ਼ਨ ਦੇਣ ਲਈ ਆਏ ਸੀਗੇ ਸਤਸੰਗ ਘਰ ਵਿੱਚ, ਉਹਨਾਂ ਦੇ ਦਰਸ਼ਨ ਕਰਨ ਲਈ ਸੰਗਤ ਕਾਫੀ ਦੂਰੋਂ ਦੂਰੋਂ, ਅਬੋਹਰੋਂ, ਅਰਨੀ ਵਾਲਾ, ਮਲੋਟ, ਗੰਗਾਨਗਰ, ਦੂਰੋਂ ਦੂਰੋਂ ਸੰਗਤ ਆਈ ਸੀਗੀ। ਉਹਨਾਂ ਵਿੱਚ ਇੱਕ ਸਾਡੇ ਆ ਵੀਰ ਭਰਾ ਵੀ ਆਏ ਸੀਗੇ। ਇਹਨਾਂ ਦਾ ਨਾਮ ਹੈ ਜੀ ਲਾਡੀ। ਇਹ ਅਬੋਹਰ ਤੋਂ ਚੱਲ ਕੇ ਆਏ ਸੀਗੇ ਦਰਸ਼ਨ ਕਰਨ ਲਈ, ਤੇ ਲੇਕਿਨ ਇਹਨਾਂ ਨੇ ਰੂਪਚੰਦ ਲਾਟਰੀ ਵਾਲਿਆਂ ਦਾ ਨਾਮ ਸੁਣਿਆ ਸੀਗਾ ਕਿ ਉਹਨਾਂ ਕੋਲ ਕਾਫੀ ਪ੍ਰਾਈਜ਼ ਨਿਕਲਦੇ ਆ, ਤੇ ਇੱਧਰ ਸਾਡੇ ਬਾਜ਼ਾਰ ਲੰਘਦੇ ਹੋਏ ਇੱਕ ਟਿਕਟ ਪਾ ਕੇ ਚਲੇ ਗਏ ਜੀ 150 ਰੁਪਏ ਦੀ, ਜਿਹਦੇ ਤੇ ਬਾਬਾ ਜੀ ਨੇ ਕਿਰਪਾ ਕਰਤੀ ਹੈ, ਇਹਨਾਂ ਨੂੰ 45,000 ਰੁਪਏ ਦਾ ਇਨਾਮ ਨਿਕਲਿਆ ਜੀ। 45,000 ਰੁਪਏ ਦਾ ਇਨਾਮ ਨਿਕਲਿਆ ਜੀ। ਮੈਂ ਦੱਸ ਦਿਆਂ ਜੀ, ਇਹ ਇੱਕ ਰਿਕਸ਼ਾ ਚਲਾਉਂਦੇ ਆ ਜੀ, ਤਿੰਨ ਪੈਰਾਂ ਵਾਲੀ ਪੈਡਲ ਵਾਲੀ ਰਿਕਸ਼ਾ, ਜਿਹਦੇ ਤੇ ਸਵਾਰੀ ਬਹਿ ਕੇ ਜਾਂਦੀ ਹੈ। ਇਹ ਲੋਕਾਂ ਦਾ ਭਾਰ ਢੋਂਦੇ ਆ ਤੇ ਪ੍ਰਮਾਤਮਾ ਨੇ ਕੁਝ ਇਹਨਾਂ ਦਾ ਭਾਰ ਢੋਤਾ ਹੈ, ਯਾਨੀ ਕਿ ਕੁਝ ਭਾਰ ਇਹਨਾਂ ਦਾ ਹਲਕਾ ਕਰਤਾ ਹੈ। ਯਾਨੀ ਕਿ ਕਾਫੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਆ ਜੀ, ਅਬੋਹਰ ਦੇ ਰਹਿਣ ਵਾਲੇ ਆ। ਇਹਨਾਂ ਕੋਲ ਦੋ ਕੁੜੀਆਂ ਕੁੜੀਆਂ ਹੀ ਨੇ ਜੀ, ਇਹਨਾਂ ਕੋਲ ਮੁੰਡਾ ਵੀ ਨਹੀਂ ਹੈ। ਤੇ ਜਦੋਂ ਕੱਲ ਟਿਕਟ ਪਾ ਕੇ ਗਏ ਤੇ ਸ਼ਾਮ ਨੂੰ ਜਦੋਂ ਰਿਜ਼ਲਟ ਆਇਆ ਤਾਂ ਅਸੀਂ ਇਹਨਾਂ ਨੂੰ ਫੋਨ ਕੀਤਾ ਤੇ ਆਵਦੇ ਘਰ ਵਾਪਸ ਪਹੁੰਚ ਚੁੱਕੇ ਸੀਗੇ। ਤੇ ਅਸੀਂ ਇਹਨਾਂ ਨੂੰ ਦੱਸਿਆ ਵੀ ਤੁਹਾਨੂੰ 45,000 ਰੁਪਏ ਦਾ ਇਨਾਮ ਆਇਆ, ਤਾਂ ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਵੀ ਸਾਨੂੰ 45,000 ਰੁਪਏ ਨਿਕਲ ਸਕਦਾ ਹੈ। ਤੇ ਇਹਨਾਂ ਨੇ ਆਪਣੀ ਵਾਈਫ ਨਾਲ ਗੱਲ ਕਰਾਈ, ਉਹ ਸਾਨੂੰ ਕਹਿੰਦੇ, "ਵੀਰੇ, ਸੱਚ ਨਿਕਲਿਆ? ਸਾਨੂੰ ਦੱਸੋ, ਸੱਚੀ ਨਿਕਲਿਆ ਹੈ?" ਯਾਨੀ ਕਿ ਉਹਨਾਂ ਨੂੰ ਵੀ ਪੂਰਾ ਵਿਸ਼ਵਾਸ ਨਹੀਂ ਆਇਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਆਵਦੀ ਗੁੜੀਆ ਨਾਲ ਗੱਲ ਕਰਾਈ, ਆਵਦੀ ਬੇਟੀ ਨਾਲ ਗੱਲ ਕਰਾਈ ਤੇ ਉਹਨਾਂ ਨੂੰ ਮੈਂ ਕਿਹਾ ਜੀ, ਵੀਰੇ, ਤੁਹਾਡਾ ਨਿਕਲਿਆ, ਭੈਣ ਜੀ, ਤੁਹਾਡਾ ਹੀ ਨਿਕਲਿਆ ਹੈ। ਤਾਂ ਉਹਨਾਂ ਨੂੰ ਬਹੁਤ ਵੱਡੀ ਖੁਸ਼ੀ ਮਿਲੀ ਕਿ ਪ੍ਰਮਾਤਮਾ ਨੇ ਮਤਲਬ ਇਹਨਾਂ ਦੀ ਸੁਣ ਲਈ ਹੈ। ਉਹ ਭੈਣ ਜੀ ਕਹਿਣ ਲੱਗ ਪਏ ਕਿ ਸਾਡੀ ਦੋ ਗੁੜੀਆਂ, ਜਿਹੜੀ ਵੱਡੀ ਗੁੜੀਆ ਹੈ ਉਹ ਕਾਫੀ ਦੇਰ ਦੀ ਜਿੱਦ ਕਰ ਰਹੀ ਹੈ ਕਿ ਮੋਬਾਈਲ ਲੈ ਦਿਓ, ਮੋਬਾਈਲ ਲੈ ਦਿਓ, ਲੇਕਿਨ ਇਹ ਰਿਕਸ਼ਾ ਚਲਾਉਂਦੇ ਆ, ਇਹਨਾਂ ਕੋਲ ਆਮਦਨ ਦਾ ਇੰਨਾ ਵੱਡਾ ਸੋਰਸ ਨਹੀਂ ਹੈ। ਅਸੀਂ ਉਹਨੂੰ ਮੋਬਾਈਲ ਲੈ ਕੇ ਦੇਣਾ ਸੀਗਾ ਤੇ ਪ੍ਰਮਾਤਮਾ ਨੇ ਸ਼ਾਇਦ ਉਹਦੇ ਕਰਮਾਂ ਨੂੰ ਸੁਣ ਲਈ ਹੈ। ਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਜੀ। ਜਿਵੇਂ ਕਹਿੰਦੇ ਆ ਨਾ ਜੀ, ਇਹਨਾਂ ਨਾਲ ਤਾਂ ਉਹ ਹੋ ਗਿਆ, ਬਾਬਾ ਜੀ ਨੇ ਮਿਹਰ ਕਰਤੀ। ਜਿਵੇਂ ਕਹਿੰਦੇ ਆ, "ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਸੇ ਦਰਸ਼ਨ ਪਾਇਆ ਠਾਕੁਰ ਤੁਮ ਸ਼ਰਨਾਈ ਆਇਆ।" ਯਾਨੀ ਕਿ ਆਵਦਾ ਉਸ ਦਿਨ ਕੰਮ ਛੱਡ ਕੇ ਠਾਕੁਰ ਯਾਨੀ ਕਿ ਦਰਸ਼ਨ ਲਈ ਫਾਜ਼ਿਲਕਾ ਆਏ ਸੀਗੇ ਬਿਆਸ ਵਾਲੇ ਬਾਬਾ ਜੀ ਦੀ, ਤੇ ਬਾਬਾ ਜੀ ਨੇ ਇਹਨਾਂ ਦੀ ਸੁਣਵਾਈ ਕਰ ਲਈ ਹੈ, ਇਹਨਾਂ ਨੂੰ 45,000 ਰੁਪਏ ਦਾ ਇਨਾਮ ਦੇ ਦਿੱਤਾ ਜੀ। ਬੜੀ ਖੁਸ਼ੀ ਹੈ ਜੀ। ਆਹ ਨੇ ਜੀ ਲਾਡੀ ਜੀ।
ਹਾਂਜੀ, ਕੀ ਨਾਮ ਹੈ ਜੀ?
ਲਾਡੀ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਬੋਹਰ ਤੋਂ।
ਤੇ ਕੀ ਕੰਮ ਕਰਦੇ ਸੀਗੇ?
ਰਿਕਸ਼ਾ ਚਲਾਉਣਾ।
ਤੇ ਕੀ ਸਬੱਬ ਬਣਿਆ, ਕਿਵੇਂ ਲਾਟਰੀ ਪਾਈ ਕੱਲ?
ਮੈਂ ਰੂਪ ਚੰਦ ਆਈ ਸੀ ਇੱਥੇ, ਲਾਟਰੀ ਉਦੋਂ ਪਾ ਲਈ।
ਤੇ ਕਿਵੇਂ ਦਰਸ਼ਨ ਕਰਨ ਆਏ ਸੀ, ਕਹਿ ਰਹੇ ਆਪਾਂ?
ਹਾਂ, ਬਾਬਾ ਜੀ।
ਤੇ ਕਿੰਨੇ ਕੀ ਮਾਇਨੇ ਰੱਖਦੇ ਆ 45,000 ਤੁਹਾਡੇ ਲਈ?
ਬਸ ਜੀ, ਉਹ ਪੈਸੇ ਪੂਸੇ ਗੁੜੀਆ ਨੂੰ ਫੋਨ ਲੈ ਕੇ ਦੇਣਾ ਬਾਕੀ।
ਹਾਂਜੀ ਭਾਈ, ਹਾਂਜੀ।
ਤੇ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ।
ਸਰ, ਗਰੀਬ ਬੰਦੇ ਲਈ ਤਾਂ 45,000 ਵੀ ਯਾਨੀ ਕਿ ਇੱਕ ਲਈ ਰੱਬ ਹੀ ਹੁੰਦਾ ਜੀ। ਮੈਨੂੰ ਇਹਨਾਂ ਨੇ ਦੱਸਿਆ ਵੀ 45,000 ਰੁਪਏ ਇਕੱਠਾ ਅਸੀਂ ਕਦੇ ਸੋਚਿਆ ਨਹੀਂ ਸੀਗਾ ਕਦੇ ਸਾਡੇ ਕੋਲ ਵੀ ਆਏਗਾ, ਸਾਡੇ ਹੱਥਾਂ 'ਚ ਵੀ ਆਏਗਾ। ਇਹਨਾਂ ਨੇ ਸਾਨੂੰ ਦੱਸਿਆ ਵੀ ਜਿਹੜੀ ਰਿਕਸ਼ਾ ਵੀ ਚਲਾਉਂਦੇ ਆ, ਉਹ ਕਿਰਾਏ ਤੇ ਲੈ ਕੇ ਚਲਾਉਂਦੇ ਆ ਤੇ ਪ੍ਰਮਾਤਮਾ ਨੇ ਬਹੁਤ ਵਧੀਆ ਸੁਣੀ ਹੈ ਜੀ, ਬਹੁਤ ਹੀ ਵਧੀਆ, ਬੜੀ ਖੁਸ਼ੀ ਦੀ ਗੱਲ ਹੈ। ਕਹਿੰਦੇ ਜੀ ਕੱਲ ਅਸੀਂ ਜਿਹੜੇ ਫਾਜ਼ਿਲਕਾ ਸਤਸੰਗ ਸੁਣਨ ਲਈ ਵੀ ਆਏ ਆ ਤਾਂ ਇੱਕ ਆਟੋ ਤੇ ਚੱਲ ਕੇ ਆਏ ਆ ਕਿਸੇ ਦੇ ਨਾਲ। ਤੇ ਇਹਨਾਂ ਨੂੰ ਆ ਦੱਸੀਏ ਜੀ, ਆ ਟਿਕਟ ਨੰਬਰ ਸੀ ਜੀ, ਆ ਚੈੱਕ ਕਰ ਸਕਦੇ ਹੋ ਤੁਸੀਂ। ਆ 9 ਤਰੀਕ ਹੈ ਜੀ, 9/9/2025। ਆ 6 ਵਜੇ ਡਰਾ ਹੋਇਆ ਸੀਗਾ। 16635 ਨੰਬਰ ਹੈ ਜੀ, 16635। ਇਸ ਟਿਕਟ ਤੇ ਇਹਨਾਂ ਨੂੰ ਇਨਾਮ ਨਿਕਲਿਆ ਜੀ 45,000 ਰੁਪਏ ਦਾ। ਤੇ ਆ ਅੱਜ ਇਹਨਾਂ ਦਾ ਲਾਚੀ ਦੀ ਜਿਹੜੀ ਬਰਫੀ ਹੈ, ਇੱਥੇ ਰੂਪਚੰਦ ਲਾਟਰੀ ਵਾਲੀ ਦੁਕਾਨ ਤੇ ਤੁਹਾਨੂੰ ਪਤਾ ਵੀ ਸਦਾ ਬਰਫੀਆਂ, ਖੋਏ, ਸਾਰਾ ਕੁਝ ਚੱਲਦਾ ਰਹਿੰਦਾ ਹੈ। ਅੱਜ ਇਹਨਾਂ ਦਾ ਲਾਚੀ ਦੀ ਬਰਫੀ ਨਾਲ ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ, ਨਾਲ ਸਾਡਾ ਵੀ ਕਰਾਇਆ ਜਾ ਰਿਹਾ ਜੀ। ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਤੁਹਾਡਾ ਸਾਰਿਆਂ ਦਾ ਵੀ ਐਦਾਂ ਹੀ ਮੂੰਹ ਮਿੱਠਾ ਹੁੰਦਾ ਰਹੇ ਤੇ ਪ੍ਰਾਈਜ਼ ਨਿਕਲਦੇ ਰਹਿਣ ਤੇ ਤੁਹਾਨੂੰ ਵੀ ਖੁਸ਼ੀਆਂ ਦੇ ਪਰਮਾਤਮਾ। ਤੁਹਾਨੂੰ ਦਸੀਏ ਵੀ ਅੱਗੇ ਵੀ ਜਿਹੜਾ ਸਾਡੇ ਕੋਲ ਆ ਪ੍ਰਾਈਜ਼ ਨਿਕਲਿਆ ਸੀਗਾ ਰਾਜਪਾਲ ਤੇ ਸਵਰਨ ਸਿੰਘ ਜੀ ਨੂੰ ਵੀ, ਇਹ ਵੀ ਬਿਆਸ ਵਾਲੇ ਬਾਬਾ ਜੀ ਦਾ ਸਿਕੰਦਰਪੁਰ ਸਤਸੰਗ ਸੁਣਨ ਗਏ ਸੀਗੇ, ਉੱਥੇ ਭੰਡਾਰਾ ਸੀਗਾ ਤੇ ਬਾਬਾ ਜੀ ਨੇ ਉੱਥੇ ਬੈਠੇ ਇਹਨਾਂ ਦੇ ਮਿਹਰ ਕੀਤੀ ਸੀਗੀ। ਇਹਨਾਂ ਦਾ ਮੋਬਾਈਲ ਸੀਗਾ ਪਹਿਲੇ ਸਵਿਚ ਆਫ ਆ ਰਿਹਾ ਸੀ ਕਿਉਂਕਿ ਉੱਥੇ ਮੋਬਾਈਲ ਬੰਦ ਕਰਾ ਦਿੱਤੇ ਜਾਂਦੇ ਆ। 2 ਦਿਨਾਂ ਬਾਅਦ ਇਹਨਾਂ ਦਾ ਮੋਬਾਈਲ ਔਨ ਹੋਇਆ ਸੀਗਾ। ਫਿਰ ਅਸੀਂ ਇਹਨਾਂ ਨੂੰ ਦੱਸਿਆ ਸੀ ਵੀ ਤੁਹਾਨੂੰ 5 ਕਰੋੜ ਰੁਪਏ ਆਇਆ ਜੀ। ਸਤਸੰਗ ਵਿੱਚ ਬੈਠੇ ਬੈਠੇ 5 ਕਰੋੜ ਰੁਪਏ ਦੇ ਵਿਜੇਤਾ ਬਣੇ ਸੀਗੇ ਬਿਆਸ ਵਾਲੇ ਬਾਬੇ ਦੇ ਸਤਸੰਗ ਤੇ। ਤੇ ਅੱਜ ਜਿਹੜੇ ਬਣੇ ਆ ਲਾਡੀ ਜੀ, ਇਹ ਦਰਸ਼ਨ ਕਰਨ ਲਈ ਆਏ ਸੀਗੇ ਤੇ ਉਹਨਾਂ ਨੇ ਦਰਸ਼ਨ ਦਿੱਤੇ ਆ ਇਹਨਾਂ ਨੂੰ। 45,000 ਰੁਪਏ ਦਾ ਇਨਾਮ ਨਿਕਲਿਆ ਹੈ ਜੀ। ਹੁਣ ਜਿਹੜਾ ਮੈਂ ਦੱਸ ਦਿਆਂ, ਜਿਹੜੀਆਂ ਅੱਗੇ ਹੋਰ ਲਾਟਰੀਆਂ ਆਈਆਂ, ਤਾਂ ਆਹ ਲਾਟਰੀ ਆ ਗਈ ਹੈ ਸਰ, 1000 ਰੁਪਏ ਦੀ ਟਿਕਟ ਹੈ ਸਰ, ਜਿਹੜੀ ਕਿ ਅੱਗੇ 2000 ਦੀ ਆਂਦੀ ਹੈ, ਹੁਣ 1000 ਰੁਪਏ ਦੀ ਹੈ। ਐਸੇ ਸ਼ਨੀਵਾਰ 13 ਤਰੀਕ ਨੂੰ 13 ਹੀ 13 ਹੋ ਰਹੀ ਹੈ ਜੀ। ਸਿਰਫ ਚਾਰ ਹੀ ਨੰਬਰ ਨੇ, 50,000 ਟਿਕਟਾਂ ਹੈ, ਥੋੜੀਆਂ ਟਿਕਟਾਂ 'ਚ ਤੁਹਾਨੂੰ ਪ੍ਰਾਈਜ਼ ਦਾ ਜਿੱਤਣ ਦਾ ਮੌਕਾ ਹੈ ਜੀ। ਸਿਰਫ ਚਾਰ ਨੰਬਰਾਂ ਦੇ 50 ਲੱਖ ਰੁਪਏ ਆ ਰਿਹਾ ਜੀ, ਅੱਧਾ ਕਰੋੜ। ਆ ਜਿਹੜਾ ਬੰਪਰ ਹੈ ਮੇਨ, ਉਹ ਆਇਆ ਹੋਇਆ ਜੀ ਸਾਡੇ ਕੋਲ ਦੀਵਾਲੀ ਬੰਪਰ 11 ਕਰੋੜ, 11 ਕਰੋੜ 500 ਰੁਪਏ, 11 ਕਰੋੜ, 11 ਕੁੱਲਾਂ ਤਾਰਨ ਵਾਲੀ ਲਾਟਰੀ ਸਰ, 500 ਰੁਪਏ, 500 ਰੁਪਏ ਚ। ਸੈਕੰਡ ਇਨਾਮ ਵੀ 3 ਕਰੋੜ ਕਰੋੜ ਦੇ ਵੀ ਸਾਡੇ ਕੋਲ ਆ ਗਈ ਹੈ, ਇਹ ਵੀ ਤੁਸੀਂ ਆ ਕੇ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਜਿਹੜੀ ਗਣਪਤੀ ਵਾਲੀ ਹੈ, ਗਣਪਤੀ ਮਾਤਾ, ਗਣਪਤੀ ਜੀ ਦਾ ਵਿਸਰਜਨ ਤਾਂ ਹੋ ਗਿਆ, ਲੇਕਿਨ ਲਾਟਰੀ ਜਿਹੜੀ ਹੈ ਖੁੱਲਣੀ ਬਾਕੀ ਹੈ। ਐਸੇ 20 ਤਰੀਕ ਨੂੰ ਉਹ ਵੀ ਖੁੱਲਣ ਜਾ ਰਹੀ ਹੈ, 3 ਕਰੋੜ ਵਿਦਆਊਟ ਸੀਰੀਜ਼ ਹੈ, ਕੋਈ ਇਹ ਵੀ ਨਹੀਂ ਹੈ। ਬਹੁਤ ਹੀ ਘੱਟ ਟਿਕਟਾਂ 'ਚ ਇਹਦੇ 'ਚ ਵੀ ਬਹੁਤ ਵਧੀਆ ਚਾਂਸ ਹੈ ਜੀ। ਇਸ ਤੋਂ ਇਲਾਵਾ ਜਿਹੜੀਆਂ ਇੱਕ ਦੋ ਲਾਟਰੀਆਂ ਹੋਰ ਨੇ, ਇੱਕ ਮੰਥਲੀ ਲਾਟਰੀ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ 200 ਰੁਪਏ 'ਚ ਪੰਜਾਬ ਸਰਕਾਰ ਦੀ ਮੰਥਲੀ ਲਾਟਰੀ ਚੱਲਦੀ ਹੈ, ਉਹ ਵੀ ਆ ਗਈ ਹੈ। ਇੱਕ ਦੁਸ਼ਹਿਰਾ ਬੰਪਰ ਵੀ ਆ ਗਿਆ ਸਰ, ਦੁਸ਼ਹਿਰਾ ਬੰਪਰ ਜਿਹਦੇ 5 ਕਰੋੜ ਨਿਕਲਿਆ ਸੀਗਾ ਆਪਣੇ ਕੋਲ ਤੇ ਇਹਦੇ 'ਚ ਹੁਣ 3 ਕਰੋੜ ਕਰਤਾ ਹੈ, ਲੇਕਿਨ ਟਿਕਟਾਂ ਦੀ ਗਿਣਤੀ ਘਟਾਤੀ ਹੈ।
ਇਹ ਵੀ ਤੁਹਾਨੂੰ ਜਿੱਤਣ ਦਾ ਮੌਕਾ ਹੈ, ਤਾਂ ਤੁਸੀਂ ਇਹ ਜ਼ਰੂਰ ਲਾਟਰੀਆਂ ਪਾਣੀ ਹੈ ਤੇ ਆਪਦੀ ਕਿਸਮਤ ਅਜਮਾਣੀ ਹੈ। ਵਕਤ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਬਦਲ ਜਾਏ। ਤਾਂ ਮੈਂ ਤੁਹਾਨੂੰ ਦੱਸ ਦਿਆਂ, ਇਹ ਉਹੀ ਕਰਮਾਂ ਵਾਲੀ ਦੁਕਾਨ ਹੈ, ਰੂਪ ਲਾਟਰੀ, ਮਹਿਰੀਆ ਬਾਜ਼ਾਰ, ਫਾਜਿਲਕਾ। ਸਾਡਾ ਪਤਾ ਇੱਕ ਵਾਰੀ ਫਿਰ ਦੱਸ ਦਈਏ, ਰੂਪ ਲਾਟਰੀ, ਮਹਿਰੀਆ ਬਾਜ਼ਾਰ, ਫਾਜਿਲਕਾ, ਜਿੱਥੇ ਆਨੰਦ ਰਿਕਾਰਡ ਬਣੇ ਹੈ, ਯਾਨੀ ਕਿ 5 ਕਰੋੜ ਤੋਂ ਲੈ ਕੇ ਥੱਲੇ ਤੱਕ ਦੇ ਸਾਰੇ ਵਿਜੇਤਾ ਬਣ ਚੁੱਕੇ ਹੈ। ਰੋਜ਼ ਹੀ ਵਿਜੇਤਾ, ਰੋਜ਼ ਹੀ ਇਨਾਮ ਦਿੱਤੇ ਜਾਂਦੇ ਆ। ਤੁਸੀਂ ਦੇਖਿਆ ਹੋਣਾ, ਗਣਪਤੀ ਜੀ ਮਹਾਰਾਜ ਜੀ ਆਏ ਸੀ, 5 ਦਿਨਾਂ 'ਚ ਪੰਜ ਵਿਜੇਤਾ ਬਣਾਏ ਸੀ ਆਪਾਂ। ਤੇ ਆ ਹੁਣ ਫਿਰ ਜਿਹੜੇ ਬਿਆਸ ਵਾਲੇ ਬਾਬਾ ਜੀ ਆਏ ਆ ਤੇ ਅੱਜ ਲਾਡੀ ਜੀ ਵਿਜੇਤਾ ਬਣੇ ਆ। ਤੇ ਸਾਡਾ ਮੋਬਾਈਲ ਨੰਬਰ ਹੈ ਜੀ 921799910, 62846 99813, 94173 22161। ਤੁਸੀਂ ਇਹਨਾਂ ਤੇ ਵੀ ਸੰਪਰਕ ਕਰ ਸਕਦੇ ਹੋ। ਤੁਸੀਂ ਜਲਦੀ ਸਾਡੀ ਦੁਕਾਨ ਤੇ ਆ ਕੇ ਟਿਕਟ ਖਰੀਦ ਸਕਦੇ ਹੋ। ਹਾਲੇ ਕਰਮਾਂ ਵਾਲੀਆਂ ਟਿਕਟਾਂ ਤੁਹਾਡੀ ਇੰਤਜ਼ਾਰ 'ਚ ਪਈਆਂ ਹੈ। ਜਲਦੀ ਆਓ ਤੇ ਤੁਸੀਂ ਵੀ ਇਹਨਾਂ ਤਰ੍ਹਾਂ ਲੱਖਪਤੀ ਕਰੋੜਪਤੀ ਬਣੋ। Welcome sir.